ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘ ਫੌਜਾਂ, ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਜਗਤ ਸੁਆਮੀ ਦੀਨਾ ਬੰਧੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਇਲਾਹੀ ਬਾਣੀ ਧੁਰ ਕੀ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੀ ਖਾਲਸਾ ਜੀ ਆਪਾਂ ਵਿਚਾਰ ਕਰ ਰਹੇ ਹਾਂ। ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰੂ ਜੀ ਨੇ ਬਲ ਉਦਮ ਬਖਸ਼ਿਆ ਹੈ ਤੇ ਖਾਲਸਾ ਜੀ ਵਿਚਾਰ ਹੋ ਰਹੀ ਹੈ। ਮਹਾਰਾਜ ਜੀਆਂ ਨੇ ਮੱਤ ਬੁੱਧ ਬਖਸ਼ੀ ਹੈ ਤਾਂ ਵਿਚਾਰ ਹੋ ਰਹੀ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੋ ਚਾਹੁੰਦੇ ਖਾਲਸਾ ਜੀ ਉਹੀ ਹੁੰਦਾ ਹੈ। ਸਤਿਗੁਰੂ ਮਹਾਰਾਜ ਜੀਆਂ ਦੀ ਇਹ ਕਿਰਪਾ ਹੈ, ਸਤਿਗੁਰੂ ਜੀ ਚਾਹੁੰਦੇ ਸਨ ਤਾਂ ਖਾਲਸਾ ਜੀ ਇਹ ਵਿਚਾਰ ਹੋ ਰਹੀ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਹੁਕਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ। ਆਪਾਂ ਪਿੱਛੇ ਪੌੜੀਆਂ ਦੀ ਵਿਚਾਰ ਕਰਦੇ ਆ ਰਹੇ ਹਾਂ ਤੇ ਜਿਵੇਂ ਜਿਵੇਂ ਮਹਾਰਾਜ ਜੀ ਬਚਨ ਕਰ ਰਹੇ, ਬਿਲਕੁਲ ਸੱਚ ਹੈ ਖਾਲਸਾ ਜੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਹੁਕਮ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਇਹ ਜੋ ਆਪਾਂ ਬੋਲ ਰਹੇ ਹਾਂ ਤੇ ਜੋ ਆਪਾਂ ਸਰਵਣ ਕਰ ਰਹੇ ਹਾਂ, ਇਹ ਵਾਹਿਗੁਰੂ ਜੀ ਦੇ ਹੁਕਮ ਅੰਦਰ ਹੀ ਹੈ। ਇਹ ਐਵੇਂ ਹੀ ਹੋਣਾ ਸੀ ਖਾਲਸਾ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਤਿਗੁਰੂ ਜੀ ਸਿੱਧਾਂ ਨੂੰ ਵੀ ਸਮਝਾ ਰਹੇ ਤੇ ਸਾਡੇ ਵਰਗੇ ਭੁੱਲਿਆਂ ਨੂੰ ਵੀ ਮਾਰਗ ਪਾ ਰਹੇ। ਮਹਾਰਾਜ ਹਨੇਰੇ ਵਿੱਚ ਦੀਪਕ ਦੀ ਤਰ੍ਹਾਂ ਇਸ ਬਾਣੀ ਮਹਾਰਾਜ ਸੱਚੇ ਪਾਤਸ਼ਾਹ ਦੀ ਚਾਨਣ ਕਰ ਰਹੀ। ਸੋ ਖਾਲਸਾ ਜੀ, ਨਿਧਿਆਸਨ ਕਰਨ ਤੋਂ ਬਾਅਦ ਮਹਾਰਾਜ ਨੇ ਨਿਧਿਆਸਨ ਵਾਲਿਆਂ ਦਾ ਜਿਹੜਾ ਦੱਸਿਆ ਵਿਚਾਰ, ਉਹਨਾਂ ਦੇ ਪੱਖਾਂ ਦੇ ਜੋ ਵਿਚਾਰ ਪਿੱਛੇ ਕੀਤੀ ਹੈ, ਹੁਣ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਦੱਸਦੇ ਕਿ ਭਾਈ ਜਿਹੜੀ ਸਾਰੀ ਸ੍ਰਿਸ਼ਟੀ ਹੈ, ਜਿਹੜੀ ਧਰਤੀ ਹੈ, ਜੋ ਜੀਵ ਹਨ ਖਾਲਸਾ ਜੀ, ਉਹ ਤਿੰਨ ਪ੍ਰਕਾਰ ਦੀ ਮਹਾਰਾਜ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ। ਤਿੰਨ ਪ੍ਰਕਾਰ ਦਾ ਹੀ ਸਭ ਕੁਝ ਮਹਾਰਾਜ ਨੇ ਪੈਦਾ ਕੀਤਾ ਹੈ। ਉਹ ਤਿੰਨ ਕਿਹੜੇ ਨੇ ਖਾਲਸਾ ਜੀ? ਪਹਿਲਾ ਪੱਖ ਹੈ, ਪਹਿਲਾ ਪ੍ਰਕਾਰ ਹੈ ਉੱਤਮ, ਤੇ ਦੂਸਰਾ ਹੈ ਮੱਧਮ, ਤੇ ਤੀਸਰਾ ਖਾਲਸਾ ਜੀ ਕਨਿਸ਼ਟ। ਇਹ ਤਿੰਨ ਤਰ੍ਹਾਂ ਦੀ ਸ੍ਰਿਸ਼ਟੀ ਮਹਾਰਾਜ ਸੱਚੇ ਪਾਤਸ਼ਾਹ ਨੇ ਪੈਦਾ ਕੀਤੀ ਹੈ। ਜੇ ਸੌਖੇ ਤਰੀਕਾ ਸਮਝੀਏ ਤੇ ਖਾਲਸਾ ਜੀ ਸਾਂਤਕੀ, ਰਾਜਸੀ ਤੇ ਤਾਮਸੀ, ਇਹ ਤਿੰਨ ਤਰ੍ਹਾਂ ਦਾ ਜ਼ਿਕਰ ਮਹਾਰਾਜ ਜੀਆਂ ਨੇ ਕਰਨਾ ਕੀਤਾ ਹੈ। ਹੁਣ ਜਿਹੜੀ ਖਾਲਸਾ ਜੀ ਅੱਗੇ 17ਵੀਂ ਪੌੜੀ ਦੀ ਵਿਚਾਰ ਹੋਣੀ ਹੈ, ਉਹਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਿੱਧਾਂ ਨੂੰ ਵੀ ਸਮਝਾ ਰਹੇ ਵੀ ਵਾਹਿਗੁਰੂ ਜੀ ਦੀ ਜਿਹੜੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਹੈ ਉਹ ਤਿੰਨ ਤਰ੍ਹਾਂ ਦੀ ਹੈ। ਉਹਦੇ ਵਿੱਚ ਸ਼ਾਂਤਕੀ ਵੀ ਨੇ ਮਨੁੱਖ ਜੀਵ, ਤੇ ਰਾਜਸੀ ਵੀ ਨੇ, ਤੇ ਤਾਮਸੀ ਵੀ, ਤਮੋ ਗੁਣ ਵਾਲੇ ਵੀ ਨੇ। ਇਹ ਤਿੰਨ ਗੁਣ ਖਾਲਸਾ ਦੀ ਸ੍ਰਿਸ਼ਟੀ ਵਿੱਚ ਹਨ। ਇਹ ਤਿੰਨਾਂ ਗੁਣਾਂ ਵਿੱਚ ਹੀ ਸੰਸਾਰ ਸੁੱਤਾ ਹੋਇਆ, ਭਰਮ ਪਿਆ ਹੋਇਆ, ਭਰਮ ਦੇ ਵਿੱਚ ਭਟਕਦਾ ਫਿਰਦਾ। ਮਹਾਰਾਜ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਖਾਲਸਾ ਜੀ ਸਤੋ ਗੁਣ ਦੀ ਸ੍ਰਿਸ਼ਟੀ ਦਾ ਜ਼ਿਕਰ ਕਰਦੇ ਕਿ ਸਤੋ ਗੁਣੀ ਕੌਣ ਹੁੰਦੇ ਨੇ, ਕੀ ਉਹਨਾਂ ਦੇ ਅੰਦਰ ਭਾਵ ਹੁੰਦਾ ਹੈ, ਕੀ ਉਹਨਾਂ ਦੇ ਅੰਦਰ ਗੁਣ ਹੁੰਦੇ ਨੇ। ਮਹਾਰਾਜ ਸਤੋ ਗੁਣੀ ਵਾਲਿਆਂ ਦਾ ਖਾਲਸਾ ਜੀ ਇੱਥੇ ਜ਼ਿਕਰ ਕਰਨ ਲੱਗੇ। ਇਹ ਮਹਾਰਾਜ ਜੀ ਨੇ ਜਿਹੜੀ 17ਵੀਂ ਪੌੜੀ ਰਚੀ ਹੈ ਸ੍ਰੀ ਜਪੁਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੀ।
ਸੋ ਮਹਾਰਾਜ ਸੱਚੇ ਪਾਤਸ਼ਾਹ ਖਾਲਸਾ ਜੀ ਸਾਨੂੰ ਸਮਝਾ ਰਹੇ ਨੇ ਕਿ ਭਾਈ ਤਿੰਨ ਤਰ੍ਹਾਂ ਦੇ ਲੋਕ ਨੇ, ਤਿੰਨ ਤਰ੍ਹਾਂ ਦੀ ਸ੍ਰਿਸ਼ਟੀ ਹੈ। ਇੱਕ ਖਾਲਸਾ ਜੀ ਉਹ ਹਨ ਜਿਨ੍ਹਾਂ ਦੇ ਅੰਦਰ ਵਾਹਿਗੁਰੂ ਜੀ ਵਾਸਤੇ ਪ੍ਰੇਮ ਹੈ, ਧਰਮ ਯੁੱਧ ਕਰਨ ਦਾ ਪ੍ਰੇਮ ਹੈ, ਚੰਗੀ ਨੇਕੀ ਕਰਨ ਦਾ ਪ੍ਰੇਮ ਹੈ, ਮਹਾਰਾਜ ਸੱਚੇ ਪਾਤਸ਼ਾਹ ਨੂੰ ਪਾਉਣ ਦੀ ਕੋਈ ਮਨ ਵਿੱਚ ਇੱਛਾ ਹੈ, ਉਹਨਾਂ ਨੂੰ ਸਤੋਗੁਣੀ ਆਖਿਆ ਜਾਂਦਾ। ਉਹ ਸਤੋਗੁਣੀ ਪੁਰਸ਼ ਹੋਇਆ ਕਰਦੇ। ਹੁਣ ਸਤੋਗੁਣੀ ਸ੍ਰਿਸ਼ਟੀ ਦੇ ਵਿੱਚ, ਸਤੋਗੁਣੀ ਸੰਸਾਰ ਵਿੱਚ ਕੀ ਕੀ ਹੁੰਦਾ, ਆਓ ਸਰਵਣ ਕਰੀਏ। ਮਹਾਰਾਜ ਦੱਸ ਰਹੇ, ਸਤਿਗੁਰੂ ਕਹਿੰਦੇ ਅਸੰਖ ਜਪ ਅਸੰਖ ਭਾਉ। ਮਹਾਰਾਜ ਖਾਲਸਾ ਜੀ ਸੱਚੇ ਪਾਤਸ਼ਾਹ ਇੱਥੇ ਦੱਸਦੇ ਅਸੰਖ। ਅਸੰਖ ਦਾ ਮਤਲਬ ਹੁੰਦਾ ਖਾਲਸਾ ਜੀ ਜਿੱਥੇ ਅਸੰਖ ਸ਼ਬਦ ਹੋਵੇ ਉੱਥੇ ਗਿਣਤੀ ਹੁੰਦੀ ਹੈ, ਉਹ ਗਿਣਤੀ ਦਾ ਵਾਚਕ ਹੈ। ਜਿਵੇਂ 100 ਤੇ 1000, ਲੱਖਾਂ, ਕਰੋੜ, ਅਰਬ, ਖਰਬ, ਇਹ ਖਾਲਸਾ ਜੀ ਅਸੰਖ ਨੇ, ਇਹ ਸੰਖ ਨੇ, ਅਸੰਖ ਨਹੀਂ। ਭਾਵ ਕਿ ਇਹਨਾਂ ਦੀ ਗਿਣਤੀ ਕੀਤੀ ਜਾ ਸਕਦੀ। ਜਿਵੇਂ 100 ਚੀਜ਼ਾਂ ਪਈਆਂ ਹੁਣ ਬੰਦਾ ਗਿਣਤੀ ਕਰ ਲੈਂਦਾ ਕਿ 100 ਹੈ। ਤੇ ਖਾਲਸਾ ਜੀ ਅਸੰਖ ਸ਼ਬਦ ਜਿਹੜਾ ਹੈ ਅਣਗਿਣਤ ਦਾ ਵਾਚਕ ਹੈ, ਉਹਦੀ ਕੋਈ ਗਿਣਤੀ ਨਹੀਂ, ਕੋਈ ਬੰਦਾ ਨਹੀਂ ਦੱਸ ਸਕਦਾ ਲੱਖ ਪਿਆ, ਕਰੋੜ ਪਿਆ, ਅਰਬ ਪਿਆ ਕਿ ਖਰਬ ਪਿਆ, ਉਹ ਗਿਣਤੀ ਤੋਂ ਪਰੇ ਹੋ ਜਾਂਦਾ ਕੰਮ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸ੍ਰਿਸ਼ਟੀ ਐਵੇਂ ਹੈ। ਅਸੰਖ ਦਾ ਮਤਲਬ ਖਾਲਸਾ ਜੀ ਗਿਣਤੀ ਤੋਂ ਪਰੇ, ਗਿਣਤੀ ਵਿੱਚ ਨਾ ਆਉਣ ਵਾਲਾ। ਮਹਾਰਾਜ ਕਹਿੰਦੇ ਅਸੰਖ ਜਪ, ਸੱਚੇ ਪਾਤਸ਼ਾਹ ਜੀ ਫਰਮਾਉਂਦੇ ਕਿ ਸਿੱਧ ਲੋਕੋ ਅਗਿਣਤ ਹੀ ਜਪ ਹਨ, ਰਸਨਾ ਤੋਂ ਜਪਣ ਵਾਲੇ ਦੇਵੀ ਦੇਵਤਿਆਂ ਦੇ ਮੰਤਰ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਵੀ ਕੋਈ ਆਇਆ ਉਹਨੇ ਆਪਣਾ ਜਪ ਪੈਦਾ ਕੀਤਾ, ਮੰਤਰ ਪੈਦਾ ਕੀਤਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਸਤੋਗੁਣੀ ਸ੍ਰਿਸ਼ਟੀ ਦੇ ਵਿੱਚ ਅਸੰਖ ਅਗਣਤ ਜਿਹੜੇ ਜਪ ਹਨ, ਅਸੰਖ ਭਾਉ ਤੇ ਅਸੰਖ ਹੀ ਖਾਲਸਾ ਜੀ ਉਹਨਾਂ ਦੇ ਪ੍ਰਕਾਰ ਹਨ, ਉਹਨਾਂ ਨੂੰ ਜਪਣ ਵਾਲੇ ਦੀਆਂ ਵਿਧੀਆਂ ਹਨ। ਜਾਂ ਖਾਲਸਾ ਜੀ ਸੌਖੇ ਤਰੀਕੇ ਵਿੱਚ ਸਮਝ ਲਓ ਕਿ ਅਸੰਖ ਅਗਣਤ ਜਿਹੜੇ ਜਾਪ ਹਨ ਤੇ ਅਸੰਖ ਹੀ ਖਾਲਸਾ ਜੀ ਉਹਨਾਂ ਤੇ ਭਾਉ ਭਾਵ ਪ੍ਰੇਮ ਰੱਖਣ ਵਾਲੇ ਹਨ। ਉਹਨਾਂ ਜਪਾਂ ਨੂੰ ਪ੍ਰੇਮ ਕਰਨ ਵਾਲਾ, ਕੋਈ ਮਾਤਾ ਦਾ ਜਾਪ ਕਰਦਾ, ਕੋਈ ਕਿਸੇ ਪ੍ਰਕਾਰ ਹੋਈ ਜਾਪ ਕਰਦਾ, ਉਹਨਾਂ ਦੇ ਪ੍ਰੇਮ ਰੱਖਣ ਵਾਲੇ ਵੀ ਅਸੰਖਾਂ ਹੀ ਹਨ। ਸਤਿਗੁਰੂ ਅੱਗੇ ਫਰਮਾਨ ਕਰਦੇ, ਮਹਾਰਾਜ ਕਹਿੰਦੇ ਅਸੰਖ ਪੂਜਾ ਅਸੰਖ ਤਪ ਤਾਉ। ਸੱਚੇ ਪਾਤਸ਼ਾਹ ਜੀ ਕਹਿੰਦੇ ਅਣਗਿਣਤ ਪ੍ਰਕਾਰ ਦੀ ਪੂਜਾ ਹੈ ਧਰਤੀ ਤੇ, ਅਗਣਤ ਹੀ ਪ੍ਰਕਾਰ ਦੇ ਲੋਕ ਪੂਜਾ ਕਰਦੇ ਨੇ ਤੇ ਖਾਲਸਾ ਜੀ ਅਣਗਿਣਤ ਹੀ ਤਪ ਹਨ, ਜਿਨ੍ਹਾਂ ਨੂੰ ਤਪਸਵੀ ਲੋਕ, ਤਾਓ ਦਾ ਮਤਲਬ ਹੁੰਦਾ ਹੈ ਸਾਧ ਰਹੇ ਹਨ, ਕਰ ਰਹੇ ਹਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤੋਗੁਣੀ ਸ੍ਰਿਸ਼ਟੀ ਦੇ ਵਿੱਚ ਅਸੰਖਾਂ ਹੀ ਜਪ ਨੇ, ਅਸੰਖਾਂ ਹੀ ਭਾਉ ਕਰਨ ਵਾਲੇ, ਪ੍ਰੇਮ ਕਰਨ ਵਾਲੇ ਨੇ ਤੇ ਅਸੰਖਾਂ ਤਰ੍ਹਾਂ ਦੀ ਪੂਜਾ ਹੈ। ਤੇ ਖਾਲਸਾ ਜੀ ਅਸੰਖ ਤਰ੍ਹਾਂ ਦੇ ਤਪਸਵੀ ਤਪ ਤਾਓ, ਅਸੰਖ ਤਪ ਤਾਓ ਕਰ ਰਹੇ ਨੇ, ਭਾਵ ਤਪ ਤਾਪ ਰਹੇ ਨੇ। ਮਹਾਰਾਜ ਕਹਿੰਦੇ ਅਸੰਖ ਗ੍ਰੰਥ ਮੁਖ ਵੇਦ ਪਾਠ।
ਸਤਿਗੁਰੂ ਜੀ ਫਰਮਾਉਂਦੇ, ਕਹਿੰਦੇ ਅਣਗਿਣਤ ਹੀ ਗ੍ਰੰਥ ਨੇ। ਗ੍ਰੰਥ ਖਾਲਸਾ ਜੀ ਧਰਮ ਸ਼ਾਸਤਰ ਹਨ ਜਾਂ ਅਨੇਕਾਂ ਹੀ ਵੇਦਾਂ ਦੇ ਪਾਠ ਹਨ। ਜਿਵੇਂ ਮਹਾਰਾਜ ਦੱਸਦੇ ਵੀ ਉਹਨਾਂ ਦੀ ਕੋਈ ਗਿਣਤੀ ਨਹੀਂ, ਇੰਨੇ ਸ਼ਾਸਤਰ ਖਾਲਸਾ ਜੀ, ਇੰਨੇ ਵੇਦ, ਉਹਨਾਂ ਦੇ ਸ਼ਲੋਕ, ਸਿਮਰਤੀਆਂ, ਕਈ ਕੁਛ ਮਹਾਰਾਜ ਕਹਿੰਦੇ ਇਸ ਧਰਤੀ ਤੇ ਸਤੋਗੁਣੀ ਰੂਪ ਵਿੱਚ ਹੈ। ਮੁਖ ਵੇਦ ਪਾਠ ਅਸੰਖਾਂ ਹੀ ਖਾਲਸਾ ਜੀ ਆਪਣੇ ਮੁਖ ਨਾਲ ਵੇਦਾਂ ਦਾ ਪਾਠ ਕਰ ਰਹੇ ਨੇ, ਵੇਦ ਮੰਤਰਾਂ ਦਾ ਜਾਪ ਕਰ ਰਹੇ ਨੇ, ਧਰਮ ਗ੍ਰੰਥਾਂ ਤੇ ਵੇਦ ਮੰਤਰਾਂ ਦਾ ਅਨੇਕਾਂ ਤਰ੍ਹਾਂ ਮੁਖ ਤੋਂ ਪਾਠ ਕਰ ਰਹੇ ਨੇ ਇਹ ਸਤੋਗੁਣੀ ਸ੍ਰਿਸ਼ਟੀ ਦੇ ਵਿੱਚ। ਇਹ ਮਹਾਰਾਜ ਜੀ ਫਰਮਾਉਂਦੇ। ਸਤਿਗੁਰੂ ਜੀ ਅੱਗੇ ਬਚਨ ਕਰਦੇ, ਕਹਿੰਦੇ ਅਸੰਖ ਜੋਗ ਮਨ ਰਹੈ ਉਦਾਸ। ਸਤਿਗੁਰ ਕਹਿੰਦੇ ਅਣਗਿਣਤ ਹੀ ਸਾਧਨਾ ਵਾਲੇ ਜਿਹੜੇ ਜੋਗ ਭਾਵ ਜੋਗੀ, ਜੋਗੀ ਪੁਰਸ਼, ਸਿੱਧ ਪੁਰਸ਼, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਰਹੈ ਉਦਾਸ। ਉਦਾਸ ਦਾ ਮਤਲਬ ਖਾਲਸਾ ਜੀ ਇਹ ਨਹੀਂ ਕਿ ਕੋਈ ਚੀਜ਼ ਉਹਨਾਂ ਦੀ ਗਵਾਚ ਗਈ ਆ ਤੇ ਉਹ ਦੁਖੀ ਹੋ ਕੇ ਬੈਠੇ। ਉਦਾਸ ਦਾ ਮਤਲਬ ਹੈ ਨਿਰਲੇਪ ਰਹਿਣਾ, ਮਾਇਆ ਨੂੰ ਤਿਆਗਣਾ, ਉਹਨੂੰ ਉਦਾਸ ਕਹਿੰਦੇ ਨੇ। ਕਹਿੰਦੇ ਭਾਈ ਮਹਾਰਾਜ ਦੱਸਦੇ, ਕਹਿੰਦੇ ਅਣਗਿਣਤ ਹੀ ਯੋਗ ਸਾਧਨਾ ਕਰਨ ਵਾਲੇ ਜਿਹੜੇ ਜੋਗੀ ਪੁਰਸ਼ ਨੇ, ਸਿੱਧ ਪੁਰਸ਼ ਨੇ, ਉਹ ਮਨ ਵਿੱਚ ਮਾਇਆ ਵੱਲੋਂ ਉਪਰਾਮ ਰਹਿੰਦੇ ਨੇ, ਉਦਾਸ ਰਹਿੰਦੇ ਨੇ, ਮਾਇਆ ਨੂੰ ਤਿਆਗ ਕੇ ਰਹਿੰਦੇ ਨੇ, ਜੀਵਨ ਬਤੀਤ ਕਰਦੇ ਨੇ, ਭਾਵ ਕਿ ਮਾਇਆ ਵਿੱਚ ਨਿਰਲੇਪ ਹੋ ਕੇ ਵਰਤਦੇ ਨੇ, ਮਾਇਆ ਦਾ ਲੇਪ ਆਪਣੇ ਆਪ ਨੂੰ ਨਹੀਂ ਲੱਗਣ ਦਿੰਦੇ ਸਤੋਗੁਣੀ ਵਾਲੇ। ਅੱਗੇ ਮਹਾਰਾਜ ਬਚਨ ਕਰਦੇ, ਕਹਿੰਦੇ ਅਸੰਖ ਭਗਤ ਗੁਣ ਗਿਆਨ ਵਿਚਾਰ। ਸਤਿਗੁਰੂ ਜੀ ਫਰਮਾਉਂਦੇ, ਕਹਿੰਦੇ ਅਨੇਕਾਂ ਹੀ ਭਗਤ ਉਸ ਅਕਾਲ ਪੁਰਖ ਦੇ ਗੁਣਾਂ ਨੂੰ, ਉਹਦੇ ਗਿਆਨ ਨੂੰ ਵਿਚਾਰ ਰਹੇ ਨੇ। ਅਸੰਖਾਂ ਹੀ ਭਗਤ ਖਾਲਸਾ ਜੀ ਕੋਈ ਗਿਣਤੀ ਨਹੀਂ ਕਰ ਸਕਦਾ। ਹਿੰਦੂਆਂ ਵਿੱਚ ਹੋਣ, ਮੁਸਲਮਾਨਾਂ ਵਿੱਚ ਹੋਣ, ਜੈਨੀਆਂ ਵਿੱਚ ਹੋਣ, ਬੋਧੀਆਂ ਵਿੱਚ ਹੋਣ, ਕਿਸੇ ਪ੍ਰਕਾਰ ਵੀ ਖਾਲਸਾ ਜਿਵੇਂ ਸਿੱਖਾਂ ਵਿੱਚ ਹੋਣ, ਮਹਾਰਾਜ ਕਹਿੰਦੇ ਕਰੋੜਾਂ ਹੀ ਭਗਤ ਨੇ ਜਿਹੜੇ ਗੁਪਤ ਵਿਚਰ ਨੇ। ਜਿਵੇਂ ਖਾਲਸਾ ਜੀ ਕਾਂਗ ਭਸੁੰਡ ਵਰਗੇ ਵੀ ਭਗਤ ਨੇ, ਜਿਨ੍ਹਾਂ ਦਾ ਸਰੀਰ ਕਾਂ ਵਰਗਾ ਹੈ। ਕਈ ਤਰ੍ਹਾਂ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬੜੀ ਦੂਰ ਦੂਰ ਤੋਂ ਸ੍ਰਿਸ਼ਟੀ ਤੇ ਭਰਮਣ ਕਰਕੇ ਮਹਾਰਾਜ ਜੀਆਂ ਨੇ ਦਰਸ਼ਨ ਦੇ ਕੇ ਉਹਨਾਂ ਭਗਤਾਂ ਨੂੰ ਤਾਰਨਾ ਕੀਤਾ। ਜਿਸ ਵੇਲੇ ਗੁਰੂ ਨਾਨਕ ਸਾਹਿਬ ਧਰੂ ਭਗਤ ਕੋਲੇ ਪਹੁੰਚੇ, ਮਹਾਰਾਜ ਕਹਿੰਦੇ ਅਸੰਖ ਭਗਤ ਨੇ ਇਹ ਸਤੋਗੁਣੀ ਦੇ ਵਿੱਚ ਅਸੰਖਾਂ ਭਗਤ ਨੇ। ਖਾਲਸਾ ਜੀ ਇਹਨਾਂ ਵਿੱਚ ਉਹ ਵੀ ਭਗਤ ਮੰਨੇ ਜਿਹਦੇ ਘਰ ਵਿੱਚ ਗ੍ਰਸਤੀ ਵਿੱਚ ਰਹਿੰਦੇ ਪਰ ਵਾਹਿਗੁਰੂ ਜੀ ਨਾਲ ਜੁੜੇ ਰਹਿੰਦੇ, ਉਹਨਾਂ ਦੇ ਮਨ ਵਿੱਚ ਮਹਾਰਾਜ ਦੀ ਯਾਦ ਟਿਕੀ ਰਹਿੰਦੀ, ਨਾ ਉਹਨਾਂ ਨੂੰ ਪ੍ਰਾਪਤੀ ਹੁੰਦੀ ਆ ਪਰ ਹੀਲਾ ਵਸੀਲਾ ਕਰੀ ਜਾਂਦੇ, ਉਹ ਵੀ ਖਾਲਸਾ ਜੀ ਭਗਤਾਂ ਦੀ ਸ਼੍ਰੇਣੀ ਵਿੱਚ ਆਉਂਦੇ। ਗੁਣ ਗਿਆਨ ਵਿਚਾਰ, ਉਹ ਵਾਹਿਗੁਰੂ ਜੀ ਦੇ ਗੁਣਾਂ ਦੇ ਜਿਹੜਾ ਗੁਣਾਂ ਦਾ ਗਿਆਨ ਰੱਖ ਕੇ ਫਿਰ ਖਾਲਸਾ ਜੀ ਵਿਚਾਰ ਕਰਦੇ। ਅੱਗੇ ਬਚਨ ਕਰਦੇ ਸਤਿਗੁਰੂ ਕਹਿੰਦੇ ਅਸੰਖ ਸਤੀ ਅਸੰਖ ਦਾਤਾਰ। ਉਸ ਵਾਹਿਗੁਰੂ ਜੀ ਦੀ ਸ੍ਰਿਸ਼ਟੀ ਵਿੱਚ ਅਨੇਕਾਂ ਸਤੀ, ਸਤੀ ਮਤਲਬ ਖਾਲਸਾ ਜੀ ਸਤ ਪ੍ਰਤੱਗੀ ਦਾਨੀ ਲੋਕ, ਜਿਹੜੇ ਸੱਤ ਨੂੰ ਧਾਰਨ ਕਰਨ ਵਾਲੇ, ਝੂਠ ਨਹੀਂ ਬੋਲਣ ਵਾਲੇ, ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਰੱਖ ਕੇ ਹਮੇਸ਼ਾ ਸੱਚ ਤੇ ਪਹਿਰਾ ਦੇਣ ਵਾਲੇ ਸਤ ਪ੍ਰਤੱਗੀ ਲੋਕ। ਸਤੋਗੁਣੀ ਸ੍ਰਿਸ਼ਟੀ ਦੇ ਵਿੱਚ ਮਹਾਰਾਜ ਦੀ ਸਾਜੀ ਹੋਈ ਇੱਕ ਨੰਬਰ ਵਾਲੀ ਸ੍ਰਿਸ਼ਟੀ ਮੰਨੀ ਜਾਂਦੀ ਹੈ। ਜੇ ਖਾਲਸਾ ਜੀ ਜਿਹੜਾ ਪਾਰ ਉਤਾਰਾ ਕਰਨ ਦੇ ਕਰੀਬ ਹੁੰਦੇ ਨੇ, ਉਹਨਾਂ ਦਾ ਪਾਰ ਉਤਾਰਾ ਹੋਣ ਵਾਲਾ ਹੁੰਦਾ, ਪਰ ਖਾਲਸਾ ਜੀ ਫਿਰ ਵੀ ਮਨ ਵਿੱਚ ਕਿਤੇ ਨਾ ਕਿਤੇ ਦੁਚਿੱਤੀ ਹੁੰਦੀ ਹੈ। ਸਤੋਗੁਣੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸ੍ਰਿਸ਼ਟੀ ਵਿੱਚ ਸੱਚ ਬੋਲਣ ਵਾਲੇ ਸਤ ਪ੍ਰਤੱਗੀ ਲੋਕ ਹੁੰਦੇ ਨੇ, ਅਸੰਖ ਦਾਤਾਰ। ਤੇ ਖਾਲਸਾ ਜੀ ਇਸ ਸ੍ਰਿਸ਼ਟੀ ਦੀ ਇਸ ਮੱਤ ਨੂੰ ਧਾਰਨ ਕਰਨ ਵਾਲੇ, ਭਾਵ ਕਿ ਸਤੋਗੁਣੀ ਜੀਵ, ਸਤੋਗੁਣੀ ਸ੍ਰਿਸ਼ਟੀ ਵਿੱਚ ਵਿਚਰਨ ਵਾਲੇ ਜੀਵ, ਉਹ ਦਾਤਾਂ ਦੇਣ ਵਾਲੇ ਵੀ ਹੁੰਦੇ। ਕਿਸੇ ਵੱਲ ਵੇਖ ਕੇ ਖਾਲਸਾ ਜੀ ਉਹਦੇ ਮਨ ਵਿੱਚ ਆ ਜਾਂਦਾ ਵੀ ਨਹੀਂ, ਇਹਨੂੰ ਕੁਛ ਦਈਏ, ਵੀ ਇਹ ਗਰੀਬ ਗੁਰਬਾ ਹੈ। ਉਹ ਸਤੋਗੁਣੀ ਦੇ ਗੁਣ ਨੇ ਖਾਲਸਾ ਜੀ। ਅੱਗੇ ਬਚਨ ਕਰਦੇ ਸਤਿਗੁਰ ਕਹਿੰਦੇ, ਅਸੰਖ ਸੂਰ ਮੋਹ ਭਖ ਸਾਰ। ਸਤਿਗੁਰੂ ਜੀ ਫਰਮਾਉਂਦੇ, ਕਹਿੰਦੇ ਅਨੇਕਾਂ ਹੀ ਸੂਰਮੇ ਹਨ, ਰਥੀ ਹਨ, ਮਹਾਰਥੀ ਹਨ, ਅਤ ਰਥੀ ਹਨ ਖਾਲਸਾ ਜੀ, ਜਿਹੜੇ ਦੁਸ਼ਮਣਾਂ ਦੇ ਸਾਹਮਣੇ ਮੂੰਹ ਭਖ ਸਾਰ, ਮੂੰਹ ਦੇ ਸਾਰ, ਸਾਰ ਦਾ ਮਤਲਬ ਹੁੰਦਾ ਖਾਲਸਾ ਜੀ ਸ਼ਸਤਰਾਂ ਦਾ ਵਾਰ, ਹਥਿਆਰਾਂ ਦਾ ਵਾਰ। ਮਹਾਰਾਜ ਕਹਿੰਦੇ ਅਨੇਕਾਂ ਹੀ ਸੂਰਮੇ ਨੇ, ਬੜੇ ਯੋਧੇ ਬਲੀ ਨੇ, ਜਿਹੜੇ ਧਰਮ ਯੁੱਧ ਵਾਸਤੇ, ਕਿਸੇ ਦੇ ਧਰਮ ਦੀ ਰੱਖਿਆ ਵਾਸਤੇ, ਕਿਸੇ ਗਰੀਬ ਗੁਰਬੇ ਦੀ ਰੱਖਿਆ ਵਾਸਤੇ, ਗਊ ਗਰੀਬ ਦੀ ਰੱਖਿਆ ਵਾਸਤੇ ਦੁਸ਼ਮਣਾਂ ਦੇ ਅੱਗੇ ਮੂੰਹ ਕਰਕੇ ਖਾਲਸਾ ਜੀ ਉਹ ਸਾਰੇ ਵਾਰ ਮੂੰਹ ਤੇ ਮੁੱਖ ਤੇ ਹਿੱਕ ਤੇ ਸਹਾਰਦੇ ਨੇ। ਉਹ ਵੀ ਸਤੋਗੁਣੀ ਲੋਕ ਨੇ, ਉਹਨਾਂ ਦੀ ਵੀ ਕੋਈ ਗਿਣਤੀ ਨਹੀਂ ਕਰ ਸਕਦਾ। ਅੱਗੇ ਸਤਿਗੁਰ ਬਚਨ ਕਰਦੇ, ਕਹਿੰਦੇ ਅਸੰਖ ਮੋਨ ਲਿਵ ਲਾਏ ਤਾਰ। ਅਨੇਕਾਂ ਮੋਨ, ਮੋਨੀ ਲੋਕ, ਮੋਨ ਧਾਰਨ ਵਾਲੇ, ਲਿਵ ਲਾਏ ਤਾਰ। ਤਾਰ ਦਾ ਮਤਲਬ ਖਾਲਸਾ ਜੀ ਧਾਰ। ਇੱਥੇ ਮਹਾਰਾਜ ਨੇ ਤੱਤੇ ਨਾਲ ਕੰਨਾ ਰਾਰਾ ਲਾਇਆ ਹੈ ਨਾ, ਉਵੇਂ ਧੱਦੇ ਨਾਲ ਕੰਨਾ ਰਾਰਾ ਧਾਰ ਜਿਹੜੀ, ਉਹਦਾ ਹੀ ਬਚਨ ਇਹ ਹੈ। ਜਿਵੇਂ ਤੇਲ ਦੀ ਧਾਰ ਖਾਲਸਾ ਜੀ ਬੋਤਲ ਵਿੱਚੋਂ, ਪੀਪੇ ਵਿੱਚੋਂ ਜਾਂ ਕਿਸੇ ਪ੍ਰਕਾਰ ਥੱਲੇ ਡੋਲੀਏ, ਉਹਦੇ ਵਿੱਚ ਤਰੇੜ ਨਹੀਂ ਪੈਂਦੀ ਜਿੰਨਾ ਚਿਰ ਉਹ ਪੂਰਾ ਡੋਲ ਨਹੀਂ ਜਾਂਦਾ। ਇੱਕ ਲਿਵ ਤਾਰ ਉਹ ਜਿਹੜੀ ਡਿੱਗ ਰਹੀ ਹੈ ਧਾਰ, ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਲਗਾਤਾਰ ਡਿੱਗਦੀ ਹੈ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਕਹਿੰਦੇ ਕਈ ਇਹੋ ਜਿਹੇ ਮੋਨੀ ਨੇ ਅਣਗਿਣਤ, ਜਿਹੜੇ ਇਦਾਂ ਆਪਣੀ ਸੁਰਤ ਜੋੜ ਕੇ ਬੈਠੇ ਹਨ, ਸਮਾਧੀ ਲਾ ਕੇ ਚੁੱਪਚਾਪ ਅੰਤਰਬਿਰਤੀ ਕਰਕੇ ਬੈਠੇ ਨੇ। ਮਹਾਰਾਜ ਕਹਿੰਦੇ ਐਵੇਂ ਜਿਵੇਂ ਤੇਲ ਦੀ ਧਾਰ ਡਿੱਗਦੀ ਆ, ਇੱਕ ਖਿਣ ਵਾਸਤੇ ਵੀ ਟੁੱਟਦੀ ਨਹੀਂ, ਡਿੱਗਦੀ ਨਹੀਂ, ਐਵੇਂ ਜੋੜ ਕੇ ਬੈਠੇ ਨੇ ਆਪਣੀ ਲਿਵ ਨੂੰ। ਤੇ ਸੱਚੇ ਪਾਤਸ਼ਾਹ ਅੱਗੇ ਫਿਰ ਖਾਲਸਾ ਜੀ ਵਾਹਿਗੁਰੂ ਜੀ ਦੇ ਸਨਮੁਖ ਫਿਰ ਅਰਦਾਸ ਕਰਦੇ, ਮਹਾਰਾਜ ਵੱਲ ਨੂੰ ਮੁਖ ਕਰਕੇ ਮਹਾਰਾਜ ਨੂੰ ਚਿਤਾਰ ਕੇ ਸਿੱਧਾ ਸਾਹਮਣੇ ਅਰਦਾਸ ਕਰਦੇ, ਕਹਿੰਦੇ ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਹੇ ਵਾਹਿਗੁਰੂ ਜੀ, ਮੇਰੀ ਕੀ ਤਾਕਤ ਹੈ, ਮੇਰੇ ਵਿੱਚ ਕੀ ਬਲ ਹੈ ਕਿ ਮੈਂ ਆਪ ਜੀ ਦੀ ਕੁਦਰਤ ਦੀ ਵਿਚਾਰ ਕਰ ਸਕਾਂ? ਤੇਰਾ ਤਾਂ ਇੱਕ ਵਾਲ ਜਿੰਨਾ ਵੀ ਕੁਝ ਵਰਣਨ ਨਹੀਂ ਕਰ ਸਕਦਾ, ਵਾਰਿਆ ਨਾ ਜਾਵਾਂ ਏਕ ਵਾਰ। ਵਾਰ ਮਤਲਬ ਖਾਲਸਾ ਜੀ ਵਾਲ, ਇੱਕ ਵਾਲ ਜਿੰਨਾ ਵੀ ਮੈਂ ਮਹਾਰਾਜ ਤੇਰੀ ਕੁਦਰਤ ਦਾ ਵਰਣਨ ਨਹੀਂ ਕਰ ਸਕਦਾ। ਧੰਨ ਪਾਤਸ਼ਾਹ ਜੀ ਕਹਿੰਦੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਹੇ ਮਾਇਕੀ ਰੰਗ ਰੂਪਾਂ ਤੋਂ ਰਹਿਤ, ਹੇ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ, ਸਦਾ ਸਥਿਰ ਰਹਿਣ ਵਾਲੇ ਵਾਹਿਗੁਰੂ, ਜੋ ਤੈਨੂੰ ਭਾਉਂਦੀ ਹੈ ਸਾਨੂੰ ਉਹੀ ਕਾਰ, ਉਹ ਕਿਰਤ ਚੰਗੀ ਲੱਗੇ। ਤੂੰ ਸਦਾ ਸਲਾਮਤ ਹੈ, ਤੂੰ ਮਹਾਰਾਜ ਆਕਾਰਾਂ ਤੋਂ ਪਰੇ ਹੈ ਵਾਹਿਗੁਰੂ। ਜੋ ਤੈਨੂੰ ਚੰਗਾ ਲੱਗਦਾ ਹੈ ਉਹੀ ਕਾਰ ਤੂੰ ਕਰਦਾ ਹੈ, ਉਹੀ ਕਾਰ ਤੇਰੇ ਭਗਤਾਂ ਨੂੰ, ਸਤੋਗੁਣੀ ਵਾਲਿਆਂ ਨੂੰ ਫੱਬਦੀ ਹੈ। ਸੋ ਖਾਲਸਾ ਜੀ, ਇੱਥੇ ਪਾਤਸ਼ਾਹਾਂ ਦੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਤੋਗੁਣੀ ਜਿਹੜੀ ਖਾਲਸਾ ਜੀ ਸ੍ਰਿਸ਼ਟੀ ਹੈ ਉਹਦਾ ਮਹਾਰਾਜ ਜੀਆਂ ਨੇ ਜ਼ਿਕਰ ਕੀਤਾ ਹੈ 17ਵੀਂ ਪੌੜੀ ਦੇ ਵਿੱਚ, ਜਿਹੜੇ ਸਤੋਗੁਣੀ ਨੇ। ਹੁਣ ਵੇਖੋ, ਕਈ ਇਹੋ ਜਿਹੇ ਗੁਰਮੁਖ ਨੇ ਜਿਹੜੇ ਅੰਮ੍ਰਿਤ ਵੇਲੇ ਜਾਗ ਕੇ ਬਾਣੀ ਪੜ੍ਹਦੇ, ਨਾਮ ਜਪਦੇ, ਸਤਿਗੁਰਾਂ ਦੇ ਦੀਦਾਰ ਕਰਦੇ, ਉਹਨਾਂ ਦੇ ਵਿੱਚ ਸਤੋਗੁਣੀ ਹੁੰਦਾ। ਉਸ ਵੇਲੇ ਸਾਡੀ ਬਿਰਤੀ ਸਤੋਗੁਣੀ ਵਿੱਚ ਜਾਂਦੀ ਹੈ। ਜਿਸ ਵੇਲੇ ਅਸੀਂ ਮਹਾਰਾਜ ਦੀ ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਨਾਮ ਸੁਣਦੇ ਹਾਂ, ਸ਼ੁਭ ਬਚਨ ਸੁਣਦੇ ਹਾਂ, ਮਹਿਮਾ ਮਹਾਰਾਜ ਦੀ ਸੁਣਦੇ ਹਾਂ, ਜਾਂ ਨੇਕੀ ਕਮਾਉਣ ਵਾਸਤੇ ਸਾਡਾ ਸਰੀਰ ਚੱਲਦਾ ਹੈ, ਜਾਂ ਖਾਲਸਾ ਜੀ ਕਿਸੇ ਗਊ ਗਰੀਬ ਦੀ ਰੱਖਿਆ ਵਾਸਤੇ ਉੱਠਦੇ ਹਾਂ, ਤੇ ਮਾਇਆ ਤੋਂ ਨਿਰਲੇਪ ਹੋ ਕੇ ਜਿਸ ਵੇਲੇ ਸਾਡੇ ਅੰਦਰ ਇਹ ਗਿਆਨ ਆਉਂਦਾ, ਵਿਚਾਰ ਆਉਂਦੀ ਹੈ ਕਿ ਭਾਈ ਸਾਰਾ ਕੁਝ ਇੱਥੇ ਰਹਿ ਜਾਣਾ, ਮਹਾਰਾਜ ਦਾ ਨਾਮ ਜਪੀਏ, ਉਸ ਵੇਲੇ ਸਾਡੀ ਬਿਰਤੀ ਜਿਹੜੀ ਹੈ ਉਹ ਸਤੋਗੁਣੀ ਵਿੱਚ ਗਈ ਹੁੰਦੀ ਹੈ। ਮਹਾਰਾਜ ਨੇ ਸਤੋਗੁਣੀ ਵਾਲੀ ਸ੍ਰਿਸ਼ਟੀ ਦਾ ਇੱਥੇ ਵਰਣਨ ਕੀਤਾ। ਮਹਾਰਾਜ ਮਿਹਰਾਂ ਕਰਨ, ਕੱਲ੍ਹ ਨੂੰ ਖਾਲਸਾ ਜੀ 18ਵੀਂ ਪੌੜੀ ਵਿੱਚ ਮਹਾਰਾਜ ਜੀ ਸੱਚੇ ਪਾਤਸ਼ਾਹ ਤਮੋ ਗੁਣੀ ਵਾਲੀ ਸ੍ਰਿਸ਼ਟੀ ਦਾ ਵਰਣਨ ਕਰਨਗੇ। ਜਿਹੜੇ ਤਮੋ ਗੁਣੀ ਨੇ ਉਹ ਕੀ ਕਰਦੇ ਤੇ ਕਿਵੇਂ ਦੇ ਹੁੰਦੇ, ਇਹ ਖਾਲਸਾ ਜੀ ਅੱਜ ਮਹਾਰਾਜ ਜੀ ਨੇ ਸਤੋਗੁਣੀ ਵਾਲਿਆਂ ਦਾ ਵਰਣਨ ਕੀਤਾ ਹੈ। ਸਤੋਗੁਣ ਸ੍ਰਿਸ਼ਟੀ ਦਾ ਜ਼ਿਕਰ ਕਰਦੇ ਨੇ ਸਤਿਗੁਰੂ ਜੀ ਇੱਥੇ। ਸੋ ਮਹਾਰਾਜ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।